ਤੇ ਪੜਨ ਦਊਂਗਾ ਮੈਂ?
ਚਲੋ ਜੋ ਸਾਡੇ ਕਰਮਾਂ 'ਚ ਬਾਬੇ ਦੀਪ ਸਿੰਘ ਨੇ ਲਿਖਿਆ ਸਾਡੇ ਉਹ ਹੀ ਹੋਣਾ।
ਜੇ ਮੇਰੇ ਬੱਚੇ ਨਹੀਂ ਰਹਿਣ ਦੇਣੇ ਤੇ ਮੈਂ ਕਿਸੇ ਤੇ ਰਹਿਣ ਦਊਂਗਾ?
ਹਾਂ, ਬਾਬੇ ਦੀਪ ਸਿੰਘ ਨੇ ਲਿਖਿਆ।
ਪਾਓ ਮਾਰੋ ਮੇਰੇ ਬੱਚੇ ਨੂੰ, ਕੋਈ ਹੱਥ ਲਾਓ ਭਲਾ।
ਕਰਨਾ ਕੋਈ ਨੀ।
ਜਦੋਂ ਤੁਹਾਡਿਆਂ ਨੂੰ ਲੱਗਣਗੇ ਫਿਰ ਲੱਗਣਾ ਨਾ ਸੇਕ।
ਚਲੋ ਕੋਈ ਨੀ, ਬੱਚਿਆਂ ਵਾਲੇ ਉਹ ਵੀ ਬੱਚੇ ਉਹਨਾਂ ਦੇ ਵੀ। ਮਹਾਰਾਜ।
ਉਹ ਕਿੱਥੇ ਸੇਵਾ? ਸੇਵੇ ਭਾ, ਇੱਧਰ ਆ।
ਉਹ ਜੋੜੇ ਕਰ ਹੱਥ ਨਾ ਕਿਤੇ ਗਾੜੀ ਜੋੜੀ ਚੰਗਾ। ਤੂੰ ਕਿਹੜੀ ਗੱਲ ਹੱਥ ਜੋੜਦੀ ਨੂੰ?
ਜਾਓ ਤੁਸੀਂ ਸੇਵਾ ਆਪਣੇ ਅੰਦਰ ਕਟਾਓ।
ਜਾਓ ਜਾਓ,
ਕਟਾਓ ਆਪਣੇ ਆ ਕੇ ਅਮਲ।
ਹੱਥ ਨਹੀਂ,
ਜਾ ਕੇ ਜਾਓ, ਖਲੋ ਚੋਲ
ਹੱਥ ਨਹੀਂ ਜੋੜਨੇ ਕਿਸੇ ਦੇ।
ਜਾਓ।
ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਗਏ ਲੜਾਈ ਝਗੜੇ ਦੇ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇ ਸ਼ਾਹੀਆਂ। ਉਹ ਉੱਤੇ ਚੜ੍ਹਦੇ, ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਹ ਫਿਰ ਨਾ ਨਾ ਜੇ ਆ ਲੈ ਗਿਆ। ਆ ਇੱਧਰ ਇੱਕ ਮਿੰਟ, ਸਰ ਸਰ ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਾਲਾ ਅਸੀਂ ਕਰਨਾ ਨੀ ਗਾ, ਅਸੀਂ ਮਾਰਨਾ ਨੀ।
ਮਾਰੋ ਰੋੜੇ।
ਸਾਈਡ ਤੇ ਉਹ ਬੈਗ ਫੜ ਲਓ ਮੇਰਾ।
ਪੌੜੀ ਥੱਲੇ ਸੁੱਟ ਚੱਲੀ।
ਸਿਆਣੇ ਬਣੋ ਕਿਉਂ ਤੇ ਪ੍ਰੈਸ ਆ ਗਈ ਹੈ ਨਾ?
ਮੈਂ ਪ੍ਰੈਸ ਆ ਗਈ, ਕੋਈ ਗੱਲ ਨਹੀਂ ਨਾ, ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ।
ਕੋਈ ਨਹੀਂ, ਆਓ ਥੱਲੇ ਆਓ।
ਇਹ ਤੇ ਕੀ ਪ੍ਰੂਫ ਤੇ ਕਰੇ ਕੱਚ ਖਾਂਦਾ ਮੈਨੂੰ। ਕਾਗਜ਼ ਵਿਖਾ ਆਪਣੀ ਮੀਡੀਆ ਨੂੰ, ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲੋਂ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ ਹੈ?
ਉਹਦੀ ਗੜਾਸ਼ੀ ਉਹਦੀ ਬਣਾਓ।
ਗੰਡਾਸੀ ਕੋਈ ਨਹੀਂ, ਗੰਡਾਸੀਆਂ ਤੋੜਦੇ ਨਹੀਂ ਕਰ ਲੱਗ ਦਾਤਰ ਹੈਗੇ ਉੱਤੇ।
ਆ ਜਾਓ, ਆ ਜਾਓ, ਆ ਜਾਓ।
ਦਾਤਰ ਵੀ ਲਿਆ ਫੜ ਕੇ ਕਿੱਥੇ।
ਕੋਈ ਨਹੀਂ ਹੈਗਾ ਕੋਲ ਹੀ ਮੇਰੇ।
ਆਓ ਛੇਤੀ ਆਓ।
ਆ ਜਾਓ, ਕਰਾਓ ਕਰਾਉਣਾ ਨੁਕਸਾਨ ਤੁਸੀਂ ਪੂਰਾ। ਉਹ ਥੱਲੇ ਹੱਥ ਏਦਾਂ ਸੁੱਟਣਾ ਉਦਾਂ ਹੀ ਹੋਣਾ।
ਰੱਖ ਲਾ ਹੱਥ ਉੱਤੇ, ਆ ਲੱਤ ਰੱਖੀ ਆ ਜਾ ਉੱਤੇ।
ਇੱਥੇ ਇੱਥੇ।
ਤੇ ਨਹੀਂ ਆਇਆ ਨਾ ਤੇਰੇ ਕੋਲ। ਆਇਆ ਤੂੰ, ਆਇਆ ਤੂੰ, ਆਇਆ ਤੇ ਆਇਆ ਫਿਰ ਤੇ ਤੂੰ।
ਆਓ ਭਾਜੀ, ਸਾਈਡ ਲੈ ਕੇ ਤੇ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਰੋੜ ਹੋ ਰਹੀ।
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ ਕਾਗਜ਼, ਕਿਹੜਾ ਲਿਆਂਦਾ ਇਹਨਾਂ ਨੇ ਮੈਨੂੰ ਫੜਨ ਵਾਸਤੇ?
ਨਹੀਂ।
ਕਿਹੜਾ ਕਾਗਜ਼ ਲਿਆਂਦਾ ਵਾ?
ਡੇਡੀਆਂ ਤੇ ਲਾ ਡੇਡੀਆਂ।
ਆਓ ਆਓ।
ਚੱਲ ਹਿੱਦਾਂ।
ਨਾ ਇਹਨਾਂ ਲਿਆ ਦੇ।
ਗਰਾਸੀ ਸੁੱਟਦਾ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਆ।
ਹੁਣ ਦੱਸੀ ਜਾਈਂ ਜੋ ਮੈਂ ਤੈਨੂੰ ਪੁੱਛੂੰਗਾ ਜਾਂਦਾ।
ਤੇ ਨਾਲੇ ਪੈਸੇ ਮੰਗਦਾ ਮੇਰੇ ਕੋਲ 20,000 ਰੁਪਇਆ ਕੱਟੋ, ਮੈਨੂੰ 20,000 ਰੁਪਇਆ ਦੇ।
ਦਾਤਰ ਵੀ ਲਿਆ ਫੜ।
ਕੋਈ ਨਹੀਂ ਹੈਗਾ, ਕੋਈ ਨਹੀਂ। ਆ ਜਾਓ।
ਸਰੀਰ ਥੱਲੇ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਆ ਬੜੀ ਤੁਸੀਂ ਜ਼ਮਾਨੇ ਦੀ।
ਥੱਲੇ ਆ ਜਾ, ਤੇਰੇ ਤੇ ਕੋਈ ਫਰਕ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਤੇ ਹੋਊ ਨਾ ਕਰਾ ਲੂੰ, ਅੱਗੇ ਪਰਚੇ ਘੱਟ ਵਾ, ਸਵਾਦ ਦੋ ਤੇ ਕਰਾਵਾਂ।
ਕਿੰਨੇ ਪਰਚੇ ਅੱਗੇ?
ਪਰਚੇ ਅੱਗੇ ਪੰਜ ਚਾਰ ਅੱਗੇ ਆ ਜਾਂਦਾ। ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ। ਥੱਲੇ ਚੱਲਣਾ ਤੇ ਮੈਂ ਦੱਸਦਾ ਹੀ ਐਵੇਂ ਗਾਂਹ ਤਾਂ ਚੜਦਾ ਫਿਰਕੀਆਂ ਦੀਆਂ ਨਦੀਆਂ ਨੂੰ ਫੜਨ ਨੂੰ।
ਆ ਜਾ, ਆ ਜਾ। ਓਏ ਆ ਜਾ, ਆ ਜਾ।
ਹਾਂ, ਤੇ ਮੈਂ ਚੱਲ ਜੂਗਾ। ਦੱਸੋ ਕਾਗਜ਼ ਕਿਹੜਾ?
ਅੱਜ ਦੱਸਾਂਗੇ
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੇ ਚ ਫੜਨ ਆਇਆ ਮੈਨੂੰ?
ਤੇਰੇ ਤੇ ਮੁਕੱਦਮਾ ਦਰਜ ਹੈ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ, ਫੇਰ ਮੈਂ ਉੱਥੇ ਤੁਰ ਪੈਣਾ।
ਮੁਕੱਦਮੇ 'ਚ ਲੈਣਾ ਹੈ ਤੈਨੂੰ।
ਮੇਰੇ ਕੋਲ ਕੋਈ ਚੀਜ਼ ਫੜੀ ਆ, ਹੈਂ?
ਤੇਰੇ ਤੇ ਮੁਕੱਦਮਾ ਦਰਜ ਹੈ। ਥੱਲੇ ਆ,
ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਜਾ,
ਕਾਹਦੇ ਵਾਸਤੇ ਆ ਜੀ ਪੁਲਿਸ? ਕਾਹਦੇ ਵਾਸਤੇ ਮੈਨੂੰ ਫੜਨ ਆਈ? ਇਹ ਗੱਲ ਦਾ ਜਵਾਬ ਦੇ ਦਿਓ ਮੈਨੂੰ।
ਥੱਲੇ ਆ, ਦੱਸਦੇ ਆ ਤੈਨੂੰ, ਸਾਬਤ ਕਰਾਂਗੇ ਕੋ।
ਇਹ ਜਵਾਬ ਦੇ ਦਿਓ, ਮੈਂ ਥੱਲੇ ਆ ਜਾਊ। ਦੋ ਜਵਾਬ ਹੈਂ।
ਹੁਣ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰ।
ਏਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਵੀ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਪ੍ਰਧਾਨ ਵਾ ਖਲੋਤਾ ਤੇ ਮਹਾਰਾਜ ਮੈਨੂੰ ਪਹਿਲਾਂ ਵੀ ਪੁਲਿਸ ਨੇ 3-4 ਦਿਨ ਹੋ ਗਏ ਚੁੱਕ ਕੇ ਲੈ ਗਏ ਸੀ ਤੇ ਨਜਾਇਜ਼ ਤੰਗ ਕਰਦੇ, ਨਾਲੇ ਉਹ ਪੈਸੇ ਮੰਗਦਾ ਸੀ ਮੇਰੇ ਕੋਲ 20,000 ਰੁਪਈਆ ਸੱਚੋ, ਤੇ ਮੈਨੂੰ 20,000 ਰੁਪਈਆ ਦੇ, ਤੇ ਮੈਂ ਗਰੀਬ ਨਾ, ਮੈਂ ਕਿੱਥੋਂ ਦੇਣਾ? ਮੁੜ ਕੇ ਘਰ ਇੱਕ ਜਿਹੜਾ ਬਦਲ ਗਿਆ ਸਨਾ, ਕੀ ਨਾਂ ਸੀ ਉਹਦਾ, ਸਤਨਾਮ ਕੇ ਕੀ ਮੈਨੂੰ ਨਾਂ ਤਾਂ ਨਹੀਂ ਕਿ ਚੇਤਾ ਕਰਦੀਆਂ ਪਹਿਲਾਂ ਜਿਹੜਾ। ਤੇ ਹੁਣ ਫੇਰ ਆਏ ਆ, ਨਾ ਮੇਰੇ ਕੋਲ ਕੋਈ ਚੀਜ਼ ਫੜੀ, ਨਾ ਕੋਈ ਲੈਣਾ ਦੇਣਾ, ਤੇ ਆਣ ਕੇ ਤੇ ਮੈਨੂੰ ਸਾਡੇ ਸਾਰੇ ਆਣ ਕੇ ਤੇ ਘਰ ਨੂੰ ਘੇਰਾ ਪਾ ਕੇ ਤੇ ਵਿੱਚੇ ਹੀ ਸਾਡਾ ਇੱਥੇ ਵੇਖ ਕਿੰਨਾ ਇਹਨਾਂ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰੋਂ ਆਣ ਕੇ ਫੜੇ। ਮੈਂ ਤੇ ਮੇਰਾ ਬੇਟਾ ਇਹ ਕੁੱਟ ਕੇ ਭੱਜ ਕੇ ਕੋਠੇ ਤੇ ਚੜ ਗਏ ਆ। ਇਹ ਸਾਨੂੰ ਫੜ ਕੇ ਇਹਨਾਂ ਦਾ ਨਜਾਇਜ਼ ਪਰਚਾ ਕਰਨਾ। ਅੱਗੇ ਮੇਰੇ ਬੇਟੇ ਤੇ ਵੱਡੇ ਤੇ ਨਜਾਇਜ਼ ਕੋਈ ਪਰਚਾ ਤਦ ਮੇਰਾ ਨਿੱਕਾ ਭਰਾ 12ਵੀਂ ਪਾਸ ਵਾ ਤੇ ਉਹਨੂੰ ਇਹਨਾਂ ਨੇ ਪਰਚਾ ਕੱਢ ਕੇ ਦੇ ਦੇਣਾ। ਮੇਰਾ ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਗਏ ਲੜਾਈ ਝਗੜੇ ਦੇ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇਸ਼ਾਹੀਆਂ। ਇੱਧਰ ਆਓ, ਇੱਧਰ ਆ, ਇੱਧਰ ਆ ਜਾਓ, ਆ ਜਾਓ, ਚਲੋ। ਇੱਕ ਪਾਸੇ ਬਿਆਨ ਦੇਣ, ਇੱਕ ਪਾਸੇ ਉੱਤੇ ਚੜ੍ਹਦੇ। ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਓ ਫਿਰ ਨਾ ਨਾ ਜੇ ਆ ਲੈ ਗਿਆ ਆ ਇੱਧਰ ਇੱਕ ਮਿੰਟ। ਫਿਰ ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਫੜ ਲਾ।
ਯਾਰ ਕੀ ਕਰਨੇ ਭਾ?
ਬਾਹਰ ਬਾਹਰ ਚਲੋ, ਹਾਂ, ਬਾਹਰ ਰੋੜੇ ਇਹਨਾਂ ਦੇ।
ਆਹ ਵੇਖੋ ਧੱਕੇ ਸਹੀ, ਆਹ ਵੇਖੋ, ਆਹ ਬਕਸਾ ਫੜਿਆ ਦਾ ਬਕਸਾ ਲਓ। ਅਸੀਂ ਕਰਨਾ ਨੀ ਗਾ, ਅਸੀਂ ਮਾਰਨਾ ਨੀ। ਨਾ ਇਹਨਾਂ ਲਿਆ ਦੇ।
ਗਰਾਸੀ ਸੁੱਟਦਾ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਜਾਵੇ ਤੁਰੇ ਉਹਦੀ ਕਮਾਨੀ ਦੀ।
ਥੱਲੇ ਆ ਜਾ, ਤੇਰੇ ਤੇ ਕੋਈ ਪਰਚਾ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਬੇਸ ਤੇ ਹੋਊ, ਮੈਂ ਕਰਾ ਲੂੰ। ਅੱਗੇ ਪਰਚੇ ਘੱਟ ਵਾ, ਸਵਾਦ ਦਾ ਤੇ ਕਰਾਵਾਂ ਤੇ ਹੈਗੇ ਪੰਜ ਚਾਰ।
ਤੁਹਾਡਾ ਮਾਈਕ ਕਿੱਥੇ ਹੈ?
ਮੇਰੇ ਕੋਲ ਹਾਂ।
ਮੈਂ 1.5 ਸਾਲ ਬਾਅਦ ਜੇਲ੍ਹ ਕੱਟ ਕੇ ਆਇਆ, ਆਪਣੇ ਘਰ ਬੈਠਾ ਆਣ ਕੇ। ਮੇਰਾ ਡੋਪ ਟੈਸਟ ਮੈਂ ਕਰਾ ਕੇ ਤੇ ਆਪ ਇਹਨਾਂ ਨੂੰ ਮੈਂ ਪਹੁੰਚਾਊਂਗਾ ਪਰਚੀ। ਮੈਂ ਕੋਈ ਨਸ਼ਾ ਨਹੀਂ ਕਰਦਾ। ਆ ਮੈਂ ਗੋਲੀ ਮਾੜੀ ਮੋਟੀ ਜਿਹੜੀ ਹਸਪੀਟਲ ਮਿਲਦੀ, ਉਹ ਲਿਆਉਣਾ ਇੱਕ ਅੱਧੀ ਗੋਲੀ। ਇਹ ਆਣ ਕੇ ਨਜਾਇਜ਼ ਹੀ ਕਹਿੰਦੇ ਵੀ ਤੈਨੂੰ ਠੋਕਣਾ ਠੋਕਣਾ, ਪਰਚੇ ਕਰਨੇ ਤੇ ਵੀ ਘਰ ਨਾ ਬਹਿ। ਕਿੱਥੇ ਜਾਵਾਂ ਦੱਸੋ ਮੈਂ? ਨਿਆਣੇ ਛੱਡ ਕੇ, ਬੁੱਢੇ, ਮੈਨੂੰ ਅਟੈਕ ਹੋਇਆ, ਮਾਂ ਮਾਂ ਪਿਓ ਮੇਰਾ ਉਹਦਾ ਰੁਲਦਾ ਫਿਰਦਾ। ਦੱਸੋ ਨਾ ਮੈਨੂੰ, ਮੈਂ ਕਿੱਧਰ ਜਾਵਾਂ? ਆ ਘਰ ਛੱਡ ਕੇ ਭੱਜਾਂ ਮੈਂ, ਕਿੱਥੇ ਜਾਵਾਂ ਮੈਂ?
ਆ ਜਾ, ਥੱਲੇ ਆ ਜਾ।
ਇਹ ਐਸਐਚਓ ਵਧੀਕੀਆਂ ਕਰਦਾ, ਨਾਲ ਸਾਰੀ ਆਪਣੀ ਟੀਮ ਲੈ ਕੇ ਆ ਜਾਂਦਾ। ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ? ਥੱਲੇ ਚੱਲਦਾ ਤੈਨੂੰ ਮੈਂ ਦੱਸਦਾ ਹੀ।
ਆ ਜਾ, ਆ ਜਾ।
ਐਵੇਂ ਗਾਂਹ ਤਾਂ ਚੜਦਾ, ਫਿਰਕੀਆਂ ਜਿਹੀਆਂ ਲੈਂਦੀਆਂ ਨੂੰ ਫੜਨ ਨੂੰ।
ਓਏ ਆ ਜਾ, ਆ ਜਾ।
ਹਾਂ, ਉਹ ਮੈਂ ਡਰਦਾ ਹੀ ਚੜਿਆ ਉੱਥੇ।
ਨਹੀਂ ਤੇ ਦਰਗਾਹ ਦਾ ਹੁਣ
ਨਹੀਂ ਨਹੀਂ, ਜਾਂ ਤੇ ਮੇਰੇ ਤੇ ਕੋਈ ਗੱਲ ਵਾ, ਮੈਨੂੰ ਕਾਗਜ਼ ਵਿਖਾ ਦਿਓ ਵੀ ਇੱਥੇ ਤੈਨੂੰ ਲੈਣ ਆਏ ਆ ਤੇ ਮੈਂ ਚੱਲ ਜੂੰਗਾ। ਦੱਸੋ ਕਾਗਜ਼ ਕਿਹੜਾ?
ਕਾਗਜ਼ ਦੱਸਾਂਗੇ।
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੇ ਚ ਫੜਨ ਆਏ ਆ ਮੈਨੂੰ?
ਤੇਰੇ ਤੇ ਮੁਕੱਦਮਾ ਦਰਜ, ਮੁਕੱਦਮੇ 'ਚ ਲੈਣ ਆਏ ਤੈਨੂੰ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ, ਫੇਰ ਮੈਂ ਉੱਥੇ ਤੁਰ ਪੈਣਾ। ਮੇਰੇ ਕੋਲ ਕੋਈ ਚੀਜ਼ ਫੜੀ ਆ?
ਤੇਰੇ ਤੇ ਮੁਕੱਦਮਾ ਦਰਜ ਹੈ। ਥੱਲੇ ਆ ਤੂੰ,
ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਜਾ ਤੂੰ,
ਕਾਹਦੇ ਵਾਸਤੇ ਆਈ ਪੁਲਿਸ? ਕਾਹਦੇ ਵਾਸਤੇ ਮੈਨੂੰ ਫੜਨਾ? ਇਹ ਗੱਲ ਦਾ ਜਵਾਬ ਦੇ ਦੋ ਮੈਨੂੰ।
ਥੱਲੇ ਆ, ਦੱਸਦੇ ਤੈਨੂੰ, ਸਾਬਤ ਕਰਾਂਗੇ ਕੁਛ।
ਇਹ ਜਵਾਬ ਦੇ ਲਓ, ਮੈਂ ਥੱਲੇ ਆ ਜਾਊ। ਦੋ ਜਵਾਬ। ਹੈਂ,
ਹੁਣ ਆ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰਾਂਗੇ ਤੈਨੂੰ ਫਿਰ।
ਮੈਂ ਤਾਂ ਉਹ ਇਹੋ ਦੱਸਣ ਡਿਆ ਭਾਜੀ ਨੂੰ ਵੀ ਦੱਸੋ ਕਾਗਜ਼ ਵਿਖਾਓ ਮੈਨੂੰ,
ਆਪ ਹੀ ਥੱਲੇ ਆ ਜਾ,
ਓਏ ਆ ਜਾ ਥੱਲੇ
ਕਾਹਦੇ ਆਏ ਫੜ।
ਥੱਲੇ ਆ ਜਾ ਫਿਰ।
ਆ ਜਾ, ਥੱਲੇ ਆ ਜਾ।
ਐਦਾਂ ਨਹੀਂ ਗੱਲ ਬਣਨੀ, ਏਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਨਹੀਂ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਉਹ ਪ੍ਰਧਾਨ ਮੈਂ ਖਲੋਤਾ ਤੇ ਇੱਥੇ ਖਾਵਾਂ ਸੌਂ ਤੁਸੀਂ।
ਚਲ ਪ੍ਰਧਾਨ ਦੇ ਕਹਿਣ ਤੇ ਹੀ ਆ ਜਾ।
ਮੈਂ ਕਿਹਾ ਪ੍ਰਧਾਨ ਦੇ ਕਹਿੰਦਾ ਜੇ ਨਾ ਆਊਂਗਾ, ਸਿਰ ਵੱਢ ਕੇ ਕਰਦੀ ਸੁੱਟਾਂਗਾ ਆਪਣਾ।
ਜਾ ਆ ਜਾ ਫਿਰ, ਆ ਜਾ।
ਮੈਂ ਪਤਾ ਦੀਦਾ ਤੈਨੂੰ ਕਿੱਦਾਂ ਦਾ ਕਿੱਦਾਂ ਦਾ ਨਹੀਂ। ਮੈਂ ਜਿੱਥੇ ਗੱਲ ਕਰ ਦੂੰ ਠੋਕ ਕੇ ਉੱਥੇ ਰਹੂੰਗਾ।
ਚੱਲ ਆ ਜਾ ਫਿਰ।
ਆ ਜਾਊਂਗਾ, ਪ੍ਰਧਾਨ ਦੇ ਆਖੇ ਲਾ ਕੇ ਜਾਓ।
ਚੱਲ ਕਹਿ ਪ੍ਰਧਾਨ ਆ ਜਾ।
ਆਹੋ, ਨਾ ਆਊਂਗਾ ਤੇ ਹੱਦ ਹੋ ਗਈ ਯਾਰ।
ਉਹ ਤੇ ਨਹੀਂ ਕੋਈ ਗੱਲ ਮੰਨਦਾ ਫੇਰ ਤਾਰ ਫਿਰ। ਤਾਰ ਫਿਰ।
ਬੰਦੇ ਜ਼ਿੰਮੇਵਾਰੀ ਨਹੀਂ ਚੁੱਕਦੇ ਬੰਦਿਆਂ ਦੀਆਂ।
ਤਾਰ ਤੇ ਸਹੀ ਫਿਰ।
ਮੈਂ ਜ਼ਿੰਮੇਵਾਰੀ ਚੁੱਕਣਾ, ਆ ਜਾ।
ਉਹ ਨਹੀਂ ਆ, ਇਹ ਜ਼ਿੰਮੇਵਾਰੀ ਥੋੜੀ ਆ ਕੋਈ।
ਹਾਂ।
ਤਾਂ ਤੂੰ ਆ ਫੜੀ ਆ ਤੇ ਚੁੱਕਣ ਜ਼ਿੰਮੇਵਾਰੀ ਡਿਆ।
ਉਹ ਡਾਂਗ ਨਾਲ ਪਿਆਰ ਰੱਖ ਤੇ ਥੱਲੇ ਆ ਜਾ ਫੇਰ।
ਉਹ ਨਹੀਂ ਨਹੀਂ, ਏਦਾਂ ਨਹੀਂ ਗੱਲਾਂ ਬਣਦੀਆਂ।
ਉਹ ਤੂੰ ਵੀ ਗੜਾਸੀ ਫੜੀ ਹੈ।
ਗੰਡਾਸੀ ਮੈਂ ਡਾਕਟਰ ਨੇ ਫੜੀ ਆ, ਮਾਰ ਕੇ ਛਿੱਤਰ ਉੱਥੇ ਪਰਚਾ ਕਰਕੇ ਨਜਾਇਜ਼ ਧੱਕ ਦਿੰਦੇ ਆ। ਜਾਂ ਦੱਸ ਦੋ ਕੀ ਫੜਿਆ ਜੀ ਮੈਨੂੰ। ਇਹ ਗੱਲ ਦਾ ਜਵਾਬ ਦੇ, ਮੈਂ ਥੱਲੇ ਆ ਜਾਊਂ।
ਨਜਾਇਜ਼ ਨਹੀਂ ਹੁੰਦੇ,
ਬਾਕੀ ਤੁਹਾਡੀ ਜੋ ਕਰਾਉਣਾ ਕਰਾ ਲਓ,
ਨਜਾਇਜ਼ ਨਹੀਂ ਕਰਦੇ,
ਹਾਂਜੀ ਭਾਜੀ,
ਖੁੱਲੀ ਛੁੱਟੀ ਤੁਹਾਨੂੰ।
ਬਹੁਤ ਵਧੀਆ ਜੀ।
ਨਜਾਇਜ਼ ਨਹੀਂ ਕਰਦੇ, ਆ ਜਾ।
ਉਹ ਨਜਾਇਜ਼ ਆ ਕੀ ਲਿਆ
ਨਹੀਂ ਹੁੰਦੇ, ਆ ਜਾ ਥੱਲੇ,
ਹਾਂਜੀ ਹਾਂਜੀ।
ਹੈਂ?
ਥੱਲੇ ਆ ਜਾ,
ਬੱਸੇ ਤੁਸੀਂ ਹੱਥ ਫੜੇ ਜੇ, ਕਿਸੇ ਨੇ ਕੋਹ ਫੜਿਆ, ਕਿਸੇ ਨੇ ਕੋਹ ਫੜਿਆ।
ਅੱਛਾ, ਤੇ ਕੋਈ ਨਹੀਂ, ਉਹਨਾਂ ਨਾਲ ਗੱਲ ਕਰਕੇ ਤੇ ਦੇ ਦਿਓ ਉਹਨਾਂ ਨੂੰ, ਤੇ ਫਿਰ ਕੋਈ ਨਹੀਂ, ਮੈਂ ਲਿਖ ਦਾਂਗਾ।
ਹੱਦ ਹੋ ਗਈ ਤੁਹਾਡੇ ਵਾਲੀ। ਸਾਰਾ ਮੁਲਕ ਵੇਖਣ ਡਿਆ ਮੈਨੂੰ ਲਾਈਵ ਮੈਂ ਆਇਆ। ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ?
ਹਾਂ, ਡੋਰ ਦੇ ਦਿਓ ਉਹਨਾਂ ਨੂੰ ਬਣਾ ਕੇ ਕੋਈ ਮੋਤਬਾਰਾਂ ਦੇ ਹਾਜ਼ਰੀ ਕਿਸੇ ਦੀ ਤੇ।
ਜੇ ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ, ਮੈਂ ਉਸੇ ਪਰਮਿਸ਼ਨ ਲਿਆਓ ਮੈਨੂੰ ਕੱਚ ਫੜ ਦੇ।
ਤੇ ਜੇ ਥਾਣੇ ਦੇਣਾ ਤੇ ਕੱਲ ਦਾ ਰੱਖ ਲਓ ਟਾਈਮ।
ਥੱਲੇ ਆ, ਫਿਰ ਦੱਸਨੇ ਆ।
ਕਿਹੜੀ ਤੂੰ ਥੱਲੇ ਕਿੱਦਾਂ ਆ ਜਾ? ਇੱਥੇ ਨੀ ਦੱਸਿਆ ਜਾਂਦਾ,
ਨਾ ਇੱਥੇ ਨੀ ਦੱਸਾਂਗੇ,
ਆਹੋ।
ਇੱਥੇ ਦੱਸੋ ਨਾ।
ਥੱਲੇ ਆ।
ਏਦਾਂ ਨਹੀਂ ਗੱਲ ਬਣਨੀ, ਏਦਾਂ ਤੇ ਬਾਹੂ ਮਰੂਗਾ।
ਬੜੇ ਪਿਆਰ ਨਾਲ, ਬੜੇ ਪਿਆਰ ਨਾਲ।
ਮੈਂ ਕਿਹਾ ਨਹੀਂ ਤੇ ਤੇ ਪੜਨ ਦਊਂਗਾ ਮੈਂ?
ਚਲੋ ਜੋ ਸਾਡੇ ਕਰਮਾਂ 'ਚ ਬਾਬੇ ਦੀਪ ਸਿੰਘ ਨੇ ਲਿਖਿਆ, ਸਾਡੇ ਉਹੋ ਹੀ ਹੋਣਾ।
ਜੇ ਮੇਰੇ ਬੱਚੇ ਨਹੀਂ ਰਹਿਣ ਦੇਣੇ ਤੇ ਮੈਂ ਕਿਸੇ ਦੇ ਰਹਿਣ ਦਊਂਗਾ?
ਹਾਂ, ਬਾਬੇ ਦੀਪ ਸਿੰਘ ਨੇ ਕਰਨਾ ਕੋਈ ਨੀ।
ਪਾਓ ਮਾਰੋ ਮੇਰੇ ਬੱਚੇ ਨੂੰ, ਕੋਈ ਹੱਥ ਲਾਓ ਭਲਾ। ਜਦੋਂ ਤੁਹਾਡਿਆਂ ਨੂੰ ਲੱਗਣਗੇ ਫਿਰ ਲੱਗਣਾ ਨਾ ਸੇਕ।
ਚਲੋ ਕੋਈ ਨੀ, ਬੱਚਿਆਂ ਵਾਲੇ ਉਹ ਵੀ ਬੱਚੇ ਉਹਨਾਂ ਦੇ ਵੀ। ਮਹਾਰਾਜ।
ਉਹ ਕਿੱਥੇ ਸੇਵਾ? ਸੇਵੇ ਭਾ, ਇੱਧਰ ਆ।
ਉਹ ਜੋੜੇ ਕਰ ਹੱਥ ਨਾ ਕਿਤੇ ਗਾੜੀ ਜੋੜੀ ਚੰਗਾ। ਤੂੰ ਕਿਹੜੀ ਗੱਲ ਹੱਥ ਜੋੜਦੀ ਤੂੰ?
ਜਾਓ ਤੁਸੀਂ ਸੇਵਾ ਆਪਣੇ ਅੰਦਰ ਕਟਾਓ, ਕਟਾਓ ਆਪਣੇ ਆ ਕੇ ਅੰਦਰ।
ਜਾਓ ਜਾਓ, ਜਾ ਕੇ ਜਾਓ, ਖਲੋ ਚੋਲ ਨਾਲ
ਹੱਥ ਨਹੀਂ ਜੋੜਨੇ ਕਿਸੇ ਦੇ।
ਜਾਓ।
ਉਹ ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਗਏ ਲੜਾਈ ਝਗੜੇ ਦੇ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇ ਸ਼ਾਹੀਆਂ।
ਉਹ ਉੱਤੇ ਚੜ੍ਹਦੇ, ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਓ ਫਿਰ ਨਾ ਨਾ ਜੇ ਆ ਲੈ ਗਿਆ ਆ ਇੱਧਰ, ਇੱਕ ਮਿੰਟ ਠਹਿਰ ਠਹਿਰ, ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ ਮੈਂ ਵੀ ਸੁਣਨੇ ਆ। ਆ ਜਾਓ, ਆ ਜਾਓ। ਹਲਾ ਅਸੀਂ ਕਰਨਾ ਨੀ ਗਾ, ਅਸੀਂ ਮਾਰਨਾ ਨੀ।
ਮਾਰੋ ਰੋੜੇ।
ਉਹ ਬੈਗ ਫੜ ਲਓ ਮੇਰਾ।
ਪੌੜੀ ਥੱਲੇ ਸੁੱਟ ਚੱਲੀ।
ਉਹ ਸਿਆਣੇ ਬਣੋ, ਕਿਉਂ ਤੇ ਪ੍ਰੈਸ ਆ ਗਈ ਹੈ ਨਾ?
ਮੈਂ ਪ੍ਰੈਸ ਆ ਗਈ, ਕੋਈ ਗੱਲ ਨਹੀਂ ਨਾ, ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ।
ਕੋਈ ਨਹੀਂ, ਆਓ ਥੱਲੇ ਆਓ।
ਇਹ ਤੇ ਕੀ ਪ੍ਰੂਫ ਤੇ ਕਰ ਕੱਟ ਖਾਂਦਾ ਮੈਨੂੰ। ਕਾਗਜ਼ ਵਿਖਾ ਆਪਣੀ ਮੀਡੀਆ ਨੂੰ, ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ ਹੈ ਗੰਡਾਸੀ ਕੋਈ ਨਹੀਂ,
ਉਹਦੀ ਗੜਾਸੀ ਉਹਦੀ ਬਣਾਓ।
ਉਹਦੀ ਬੜੀ ਬਣੀ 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 ਉਹਦੀ ਰੋੜੇ ਮਾਰਦੇ ਦੀ ਬਣੀ।
ਗੰਡਾਸੀ ਤੋੜਦੇ ਨੇ ਕਰ ਲੈ ਦਫ਼ਤਰ ਹੈਗੇ ਉੱਤੇ।
ਆ ਜਾਓ, ਆ ਜਾਓ, ਆ ਜਾਓ। ਦਾਤਰ ਵੀ ਲਿਆ ਫੜ ਕੇ ਕਿੱਥੇ।
ਕੋਈ ਨਹੀਂ ਹੈਗਾ ਕੋਲ ਹੀ ਮੇਰੇ। ਆ ਜਾਓ, ਕਰਾਉਣਾ ਨੁਕਸਾਨ ਤੁਸੀਂ ਪੂਰਾ। ਉਹ ਖੜੇ ਹੱਥ ਇਦਾਂ ਸੁੱਤਣਾ ਉਦਾਂ ਹੀ ਹੋਣਾ।
ਰੱਖ ਲਾ ਹੱਥ ਉੱਤੇ, ਆ ਜਾਊਗਾ। ਰੱਖੀ ਆ ਜਾ ਉੱਤੇ।
ਇੱਥੇ ਇੱਥੇ
ਤੇ ਨਹੀਂ ਆਇਆ ਨਾ, ਆਇਆ ਤੂੰ, ਆਇਆ ਥੱਲੇ, ਤੂੰ ਆਇਆ ਉੱਤੇ, ਆਇਆ ਫਿਰ ਆ ਉੱਤੇ ਤੂੰ।
ਭਾਜੀ ਸਾਈਡ ਲੈ ਕੇ ਤਾਂ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਰੋੜ ਹੋ
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ, ਕਾਗਜ਼ ਕਿਹੜਾ ਲਿਆਂਦਾ ਇਹਨਾਂ ਨੇ ਮੈਨੂੰ ਫੜਨ ਵਾਸਤੇ?
ਨਹੀਂ।
ਕਿਹੜਾ ਕਾਗਜ਼ ਲਿਆਂਦਾ ਵਾ?
ਡੇਡੀਆਂ ਤੇ ਲਾ ਡੇਡੀਆਂ।
ਆਓ ਆਓ,
ਚੱਲ ਹਿੱਦਾਂ।
ਨਾ ਇਹਨਾਂ ਲਿਆ ਦੇ।
ਗੜਾਸੀ ਸੁੱਟਦਾ ਆ ਜਾ।
ਐਵੇਂ ਫੋਟੋਆਂ ਬੜੀ ਪੱਕੀ ਬਣਾਈ ਆ।
ਆ ਮੇਰਾ ਵਾਸ ਉਧਰ ਆ ਗਿਆ। ਹੁਣ ਦੱਸੀ ਜਾਈਂ ਜੋ ਮੈਂ ਤੈਨੂੰ ਪੁੱਛੂੰਗਾ ਜਾਂਦਾ।
ਤੇ ਨਾਲੇ ਪੈਸੇ ਮੰਗਦਾ ਮੇਰੇ ਕੋਲ 20,000 ਰੁਪਇਆ ਕੱਟੋ, ਮੈਨੂੰ 20,000 ਰੁਪਇਆ ਦੇ।
ਦਾਤਰ ਵੀ ਲਿਆ ਫੜ
ਕੋਈ ਨਹੀਂ ਹੈਗਾ, ਕੋਈ ਨਹੀਂ। ਆ ਜਾਓ, ਕਰਾਉਣਾ ਨੁਕਸਾਨ ਪੂਰਾ।
ਕੇ। ਥੱਲੇ ਆ ਜਾ,
ਐਵੇਂ ਫੋਟੋਆਂ ਬੜੀ ਪੱਕੀ ਬਣਾਈ ਆ ਕੁੜੀਆਂ ਤੋਂ ਜ਼ਮਾਨੇ ਦੀ।
ਆ ਮੇਰਾ ਵਾਸ ਉਧਰ ਆ ਗਿਆ।
ਥੱਲੇ ਆ ਜਾ, ਤੇਰੇ ਤੇ ਕੋਈ ਫਰਕ ਨਹੀਂ ਪੈਂਦਾ, ਆ ਜਾ,
ਮੈਂ ਪਰਚਾ ਤੇ ਹੋਊ ਨਾ ਕਰਾ ਲੂੰ, ਅੱਗੇ ਪਰਚੇ ਘੱਟ ਵਾ, ਸਵਾਦ ਦੋ ਤੇ ਕਰਾਵਾਂ
ਕਿੰਨੇ ਪਰਚੇ ਅੱਗੇ?
ਪਰਚੇ ਅੱਗੇ ਪੰਜ ਚਾਰ ਅੱਗੇ ਆ ਜਾਂਦਾ। ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ। ਥੱਲੇ ਚੱਲਣਾ ਤੇ ਮੈਂ ਦੱਸਦਾ ਹੀ ਐਵੇਂ ਗਾਂਹ ਤਾਂ ਚੜਦਾ ਫਿਰਕੀਆਂ ਦੀਆਂ ਨਦੀਆਂ ਨੂੰ ਫੜਨ ਨੂੰ।
ਆ ਜਾ, ਆ ਜਾ, ਓਏ ਆ ਜਾ, ਆ ਜਾ।
ਹਾਂ ਤੇ ਮੈਂ ਚੱਲ ਜੂਗਾ। ਦੱਸੋ ਕਾਗਜ਼ ਕਿਹੜਾ?
ਕਾਗਜ਼ ਦੱਸਾਂਗੇ
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੇ ਚ ਫੜਨ ਆਇਆ ਮੈਨੂੰ?
ਤੇਰੇ ਤੇ ਮੁਕੱਦਮਾ ਦਰਜ ਹੈ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ ਫੇਰ ਮੈਂ ਉੱਥੇ ਤੁਰ ਪੈਣਾ।
ਮੁਕੱਦਮੇ 'ਚ ਲੈਣਾ ਹੈ ਤੈਨੂੰ, ਤੇਰੇ ਤੇ ਮੁਕੱਦਮਾ ਦਰਜ ਹੈ।
ਮੇਰੇ ਕੋਲ ਕੋਈ ਚੀਜ਼ ਫੜੀ ਆ ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ।